ਕ੍ਰਿਪਾਲ ਉਹ ਆਏ ਨੇ ਤੁਸੀਂ ਅੰਦਰ ਨਹੀਂ ਵੜੇ ਸੀ ਇੱਥੇ ਮੁਖਾਰਿਆਂ ਦੇ ਉਹ ਪਿੱਛੇ ਨਹੀਂ ਖੜਾ ਸੀ ਗੱਡੀ ਕੋਲੇ ਸਰਕਾਰ ਤੋਂ ਆਪ ਦੀ ਸਰਕਾਰ ਸਾਫਲੇ ਦੌਰ ਦੇ ਕਿਹੜਾ ਇਸ ਪ੍ਰਯੋਜਨ ਕੀਤਾ ਜਾ ਰਹੇ ਹੈ ਜਿਸ ਦੇ ਜਾਂਦੇ ਹੋਏ ਹਾਲ ਹੀ ਵਿਖੇ ਆਪ ਦੀ ਸਰਕਾਰ ਆਪ ਦੇ ਦੌਰ ਦਾ ਫਿੱਟ ਕਿੰਨੀ ਗਈ ਤੇ ਲੋਕ ਕਹਿੰਦੇ ਮੌਕੇ ਤੇ ਹੀ ਕੰਮ ਕਰਵਾਏ ਇਸ ਮੌਕੇ ਤੇ ਮੁਹੰਮਦੋ ਵਿਧਾਇਕ ਰਵਨ ਸਿੰਘ ਵੀ ਖਾਸ ਤੌਰ ਤੇ ਪਹੁੰਚੇ ਉਹਨਾਂ ਦੇ ਨਾਲ ਡੀਸੀ ਮਵਾਲੀ ਆਸ਼ਿਕਾ ਜੈਨਵੀਰ ਮੌਜੂਦ ਰਹੇ ਦੇਖੋ ਗੱਲੇ ਇਹ ਆ ਵੀ ਲੋਕ ਦਫ਼ਤਰ ਵਿੱਚ ਜਾ ਕੇ ਅਲੱਗ-ਅਲੱਗ ਦਫ਼ਤਰਾਂ ਵਿੱਚ ਜਾ ਕੇ ਤੰਗ ਪਰੇਸ਼ਾਨ ਹੁੰਦੇ ਨੇ ਤੇ ਉਹਨੂੰ ਮੁੱਖ ਰੱਖ ਕੇ ਹੋਏ ਮੁੱਖ ਰੱਖਦੇ ਹੋਏ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਪਹਿਲਾਂ ਵੀ ਪਿੰਡ-ਪਿੰਡ ਜਾ ਕੇ ਸਾਰੀ ਐਡਮਿਨਿਸਟ੍ਰੇਸ਼ਨ ਭੇਜੀ ਐ ਤੇ ਜਾ ਕੇ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣ ਕੇ ਜੋ ਵੀ ਉਹਨਾਂ ਦੀਆਂ ਸ਼ਿਕਾਇਤਾਂ ਹੋ ਉਹ ਦੂਰ ਕੀਤੀਆਂ ਨੇ ਹੁਣ ਫੇਰ ਇੱਕ ਵਾਰੀ ਇਹ ਕੰਮ ਸ਼ੁਰੂ ਕੀਤਾ ਐ ਅਲੱਗ-ਅਲੱਗ ਪਿੰਡਾਂ ਵਿੱਚ ਜਾ ਕੇ ਨੇ ਉੱਥੇ ਜਾ ਸਾਰੀ ਐਡਮਿਨਿਸਟ੍ਰੇਟਿਵ ਜੌਬ ਵੀ ਥੋੜੇ ਸਮੇਂ ਡੀਸੀ ਸਾਹਿਬ ਖੜੇ ਨੇ ਐਸਡੀਓ ਸਾਹਿਬ ਖੜੇ ਨੇ ਤਹਿਸੀਲਦਾਰ ਸਾਹਿਬ ਖੜੇ ਨੇ ਜਿੰਨੇ ਵੀ ਇੱਥੇ ਅਫਸਰ ਨੇ ਸਾਰੇ ਇੱਥੇ ਮੌਜੂਦ ਨੇ ਔਰ ਜਿੰਨੇ ਵੀ ਲੋਕ ਇੱਥੇ ਆ ਰਹੇ ਹਾਂ ਉਹਨਾਂ ਮੌਕੇ ਦੇ ਉੱਤੇ ਸ਼ਿਕਾਇਤਾਂ ਦੂਰ ਕੀਤੀਆਂ ਜਾ ਰਹੀਆਂ ਨੇ ਔਰ ਜੇ ਕਿਤੇ ਕੋਈ ਲੱਗਦਾ ਵੀ ਇਹ ਮੌਕੇ ਦੇ ਦੂਰ ਨਹੀਂ ਹੋਣ ਵਾਲੀ ਹੈਗੀ ਤਾਂ ਫਿਰ ਉਹਨੂੰ ਦਫ਼ਤਰ ਦੇ ਵਿੱਚ ਬੁਲਾ ਕੇ ਦੂਰ ਕਰ ਦਿੱਤਾ ਜਾਵੇ ਲੋਕ ਸਾਰੇ ਗੁੰਝਲਦਾਰੀ ਹੁੰਦੀ ਵੀ ਉਹ ਕੀਟ ਲਿਖਣ ਦਾ ਸਰੇ ਨੇ ਇਸ ਤਰ੍ਹਾਂ ਵੀ ਅਸੀਂ ਕੋਈ ਗੁੰਲਦੀ ਹੈ ਕਿ ਉਹ ਦਿੱਕਤ ਕਰ ਰਹੀ ਹੈ ਦੇਖੋ ਮੈਨੂੰ ਜਿੰਨੇ ਮਿਲਦੇ ਨੇ ਕੋਈ ਖਾਸ ਦਿੱਕਤ ਨਹੀਂ ਹੈਗੀ ਕਿਸੇ ਦੀ ਕੋਈ ਪੈਨਸ਼ਨ ਦਾ ਕੇਸ ਹੈ ਜਾਂ ਕਿਸੇ ਦਾ ਬੀਮਾ ਧਾਰ ਕਾਰਡ ਦਾ ਕੇਸ ਹੈ ਜਾਂ ਕਿਸੇ ਦੇ ਰੁਜ਼ਗਾਰ ਦੀ ਗੱਲ ਦਾ ਕੋਈ ਲੈਣ ਵਾਲੀ ਉਹ ਸਾਰਾ ਇੱਕ ਇੱਕ ਕਰਕੇ ਜਿਹੜਾ ਮਸਲੇ ਆ ਉਹਦਾ ਖਾਲਸਾ ਅਸੀਂ ਕਰ ਵੀ ਦਿੰਦਾ ਔਰ ਅਸੀਂ ਕਰਵਾ ਵੀ ਦਿੰਦੇ ਆ ਸਭ ਬਡੀ ਜਿਹੜੀ ਦਿੱਕਤ ਸੀ ਵੀ ਰਸੰਗੜ ਟੱਟੇ ਗਏ ਸੀ ਉਹਦੇ ਦੁਆਰਾ ਜਿਹੜਾ ਕਹਿਤਾ ਸੀਗਾ ਬੰਦਲਗੇ ਪਰ ਬਹੁਤ ਸਮੇਂ ਨਹੀਂ ਬੰਦਿਆ ਇਹਨੂੰ ਦੇਖ ਕੇ ਲੋਕਾਂ ਨੂੰ ਸਲਾ ਰੋਸ ਵੀ ਰਿਹਾ ਤੇ ਇਹਦਾ ਖਾਲੇ ਨਿਕਲਦੇ ਆ ਉਹ ਕੋਈ ਨਹੀਂ ਦੇਖੋ ਜਿਹੜੇ ਪਹਿਲਾਂ ਇਕੱਠੇ ਸੀ ਆਸ਼ੀ ਗੜੂ ਸਾਰੇ ਨੂੰ ਕਨਕ ਪਹੁੰਚ ਗਈ ਹੈ ਜਿਹੜੇ ਕੱਟੇ ਸੀ ਉਹ ਬਹਾਲ ਕਰਤੇ ਗਏ ਨੇ ਜਿਹੜੇ ਨਵੇਂ ਨੇ ਉਹ ਅਗਸਤ ਸਤੰਬਰ ਦੇ ਵਿੱਚ ਵੰਨੇ ਸ਼ੁਰੂ ਹੋ ਜਾਣਗੇ ਮਤਲਬ ਕੱਟੇ ਹੋਏ ਜਿਹੜੇ ਟੋਟੇ ਸੀ ਉਹ ਸਾਰਿਆਂ ਨੂੰ ਕਨਕ ਜਿਹੜੀ ਉਹ ਪਹੁੰਚ ਚੁੱਕੀ ਰੀਜਨ ਪ੍ਰਿੰਸੀਪਲ ਤੋਂ ਦਾ ਪ੍ਰਿੰਸੀਪਲ ਨਹੀਂ ਅਸਲ ਦੇ ਵਿੱਚ ਉਦੋਂ ਰੀਜਨ ਇਹ ਸੀ ਵੀ ਲੋਕਾਂ ਦੇ ਜਿਹੜੇ ਕਾਰਡ ਬਣਾਏ ਹੋਏ ਸੀ ਉਹ ਗੈਰਕਾਨੂੰਨੀ ਬਣਾਏ ਹੋਏ ਸੀ ਜਿਨ੍ਹਾਂ ਜਿਹੜੇ ਐਲੀਜੀਬਲ ਨਹੀਂ ਸੀ ਉਹਨਾਂ ਨੇ ਵੀ ਬਣਾਏ ਹੋਏ ਸੀ ਇਸ ਕਰਕੇ ਕੱਟ ਮਤਲਬ ਕੱਟੇ ਗਏ ਸੀ ਲੇਕਿਨ ਫਿਰ ਉਸ ਤੋਂ ਬਾਅਦ ਜਦੋਂ ਦੇਖਿਆ ਵੀ ਸਾਰਾ ਠੀਕ ਠਾਕ ਹੈ ਤੇ ਬਹਾਲ ਕਰ ਦਿੱਤੇ ਮਤਲਬ ਤੇ ਹੁਣ ਮੈਨੂੰ ਇਹ ਲੱਗਦਾ ਵੀ ਸਾਰਿਆਂ ਨੂੰ ਕੜ ਕੇ ਜਿਹੜੀ ਉਹ ਮਿਲ ਰਹੀ ਹੈ ਤੇ ਜਿਹੜੇ ਨਵੇਂ ਬੰਨੜ ਰਹੇ ਵੀ ਕੀ ਨੇ ਉਹ ਵੀ ਆਨਲਾਈਨ ਟਾਈਮ 'ਚ ਬਣ ਜਾਈਏ ਉਸ ਤੋਂ ਜ਼ਿਲ੍ਹੇ ਦੇ ਵਿੱਚ ਕਿੰਨੇ ਕੈਂਪਰਾਂ ਦੇ ਕਿਹੜੇ ਕਿਹੜੇ ਦਿਨ ਤੋਂ ਟਾਈਮ ਆ ਦੀ ਆ ਦੇ ਨਾਲ ਲਿਖੋ ਨਹੀਂ ਜਾਂ ਹਰ ਉਹ ਜਿਹੜੇ ਲਿਖਣਗੇ ਕੈਂਪ ਲਈ ਦੇਖੋ ਜੀ ਇੱਦਾਂ ਹੈ ਤੁਸੀਂ ਅ ਤਾਂ ਦੇਖਿਆ ਹੋਇਆ ਸੀ ਫਰਵਰੀ ਮਹੀਨੇ ਦੇ ਵਿੱਚ ਮੁਹਾਲੀ ਜ਼ਿਲ੍ਹੇ ਤੋਂ ਮਾਨਯੋਗ ਸੀਐਮ ਸਾਹਿਬ ਨੇ ਸਰਕਾਰ ਆਪ ਦੇ ਦੁਆਰ ਕੈਂਪਸ ਦੀ ਜਿਹੜੀ ਹੈ ਸ਼ੁਰੂਆਤ ਕੀਤੀ ਸੀ ਔਰ ਉਸ ਤੋਂ ਬਾਅਦ ਅਸੀਂ ਲਗਾਤਾਰ ਜਿਹੜਾ ਹੈ ਵੀਕਲੀ ਮੰਗਲਵਾਰ ਅਤੇ ਸ਼ੁੱਕਰਵਾਰ ਨੂੰ ਅਸੀਂ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਕੈਂਪਸ ਲਗਾਣੇ ਆ ਨਾਰਮਲੀ ਜਿਹੜੀ ਟਾਈਮਿੰਗਸ ਇਹਦੀ 12 ਵਜੇ ਤੋਂ ਲੈ ਕੇ 3 ਵਜੇ ਤੱਕ ਦਾ ਸਮਾਂ ਇਹਦਾ ਨਿਰਧਾਰਿਤ ਅਸੀਂ ਕੀਤਾ ਹੋਇਆ ਹੈ ਤਾਂ ਕਿ ਪਬਲਿਕ ਨੂੰ ਵੀ ਚੇਤਾ ਹੋਵੇ ਸਾਡੇ ਅਫਸਰ ਸਾਹਿਬਾਨ ਨੂੰ ਕਰਮਚਾਰੀਆਂ ਨੂੰ ਵੀ ਪਤਾ ਹੋਵੇ ਕਿ ਇਸ ਦਿਨ ਇਸ ਸਮਾਂ ਇਹ ਅਫਸਰ ਸਾਹਿਬਾਨ ਇਸ ਪਿੰਡ ਚ ਜਾ ਰਹੇ ਨੇ ਇੱਕ ਸ਼ਡਿਊਲ ਅਸੀਂ ਆਲਰੇਡੀ ਜਾਰੀ ਕਰ ਚੁੱਕੇ ਆ ਜਿਸ ਦੇ ਵਿੱਚ ਤੁਸੀਂ ਦੇਖੋਗੇ ਕਿ ਜਿਵੇਂ ਅੱਜ ਅਸੀਂ ਲਖਨੌਰ ਦੇ ਵਿੱਚ ਮੁਹਾਲੀ ਹਲਕੇ ਦੇ ਵਿੱਚ ਕਰ ਰਹੇ ਆ ਅਗਲੇ ਆਉਣ ਵਾਲੇ ਸ਼ੁੱਕਰਵਾਰ ਨੂੰ ਅਸੀਂ ਰਡਿਆਲਾ ਪਿੰਡ ਖਰੜ ਵਿਖੇ ਕੈਂਪ ਕਰਨ ਕਰਾਂਗੇ ਪਿਛਲੇ ਹਫਤੇ ਅਸੀਂ ਪੰਖਰਪੁਰ ਅਤੇ ਖਰੜ ਦੇ ਵਿੱਚ ਕੈਂਪ ਲਾਇਆ ਸੀ ਮਾੜਾ ਮੋਟਾ ਚੇਂ ਜਿਹੜਾ ਹੈ ਮੌਸਮ ਨੂੰ ਦੇਖਦੇ ਹੋਏ ਉਸ ਦੇ ਵਿੱਚ ਸਮਾਂ ਦਾ ਜ਼ਰੂਰ ਹੋ ਜਾਂਦਾ ਲਿਕ ਰਮਨਪੁਰਮ ਸਿੰਘ ਜੀ ਸਾਫ ਦਾ ਸਭਾ ਚ ਨੀਵਲੰਡ ਅੱਜ ਪਿੰਡ ਲੰਡਰਾਂ ਦੇ ਵਿੱਚ ਸਰਕਾਰ ਵੱਲੋਂ ਕੈਂਪ ਲਗਾਇਆਗਾ ਸਰਕਾਰ ਆਪੇ ਜਿਹਾ ਇਸ ਤਰ੍ਹਾਂ ਦੇ ਕੈਂਪਾਂ ਦੇ ਵਿੱਚ ਜਿਹੜਾ ਲੋਕਾਂ ਨੂੰ ਫਾਇਦਾ ਹੁੰਦਾ ਉਹਨਾਂ ਦੀ ਸ਼ਿਕਾਇਤਾਂ ਸੁਣੀ ਜਾਂਦੀਆਂ ਸੁਣੀਆਂ ਜਾਂਦੀਆਂ ਜੀ ਸਰ ਬਹੁਤ ਫਾਇਦਾ ਤਾਂ ਹੁੰਦਾਗਾ ਜਿਹੜੇ ਬੰਦਾ ਉੱਥੇ ਨਹੀਂ ਜਾ ਸਕਦਾ ਉਹ ਇੱਥੇ ਇੱਥੇ ਆਪਣੇ ਦੱਸ ਸਕਦਾ ਉਹਨਾਂ ਅਸੀਂ ਦੋ ਤਿੰਨ ਗੱਲਾਂ ਦੱਸਿਆ ਉਹਨਾਂ ਨੂੰ ਜੀ ਸਾਹਿਬ ਨੇ ਸੁਣੀਆਂ ਵੀ ਜਾਂਗੀਆਂ ਕਿ ਤਾਂ ਪਾਣੀ ਦੀ ਪ੍ਰੋਬਲਮ ਸੀ ਜਿਹੜੀ ਉਹ ਲਾਂਡਰਾਂ ਦੀ ਹੈਗੀ ਨਾਲੇ ਬਾਰੇ ਦੱਸਿਆ ਸੀ ਇਹ ਨਾਲਾ ਪੈਣਾ ਚਾਹੀਦਾ ਇੱਕ ਸਾਡੇ ਜਿਹੜੇ ਆਧਾਰ ਕਾਰਡਾਂ ਦੇ ਜਿਹੜੇ ਵਿਚਾਰੇ ਗਰੀਬ ਲੋਕ ਹੈਗੇ ਉਹਨਾਂ ਦੀ 70 ਸਾਲ 70 ਸਾਲ ਉਮਰ ਹੋ ਗਈ 70 ਸਾਲ ਦੇ ਕਰੀਬ ਤੇ ਉਹ ਉਹਨਾਂ ਨੂੰ ਆਧਾਰ ਕਾਰਡਾਂ ਦੇ ਤਰੀਕ ਹੋਰ ਲਿਖੀ ਵੀ ਹੈ ਹੁਣ ਉਹ ਉਹ ਜਿੱਥੇ ਅਸੀਂ ਦਫ਼ਤਰ ਚ ਜਾਂਦੇ ਹਾਂ ਉਸੇ ਉਹ ਕਹਿ ਦਿੰਦੇ ਆ ਵੀ ਉਹ 10ਵੀਂ ਦਾ ਸਰਟੀਫਿਕੇਟ ਲਿਆਓ ਜਦ ਉਸ ਟਾਈਮ ਤੇ ਮੇਰੀ ਵੀ ਸਟਾਰਟ ਸਾਲ ਹੋਗੀ ਮੈਨੂੰ ਵੀ ਵੱਡੇ ਜਾਣਗੇ ਉਹ ਦੱਸੋ ਜਦ ਕਿੱਥੇ 10ਵੀਂ ਕਰਦਾ ਸੀ ਬੰਦਾ 5 20 ਵੀਂ ਪੜ੍ਹਦਾ ਸੀ ਤੇ ਬਹੁਤ ਪ੍ਰੋਬਲਮ ਆਉਂਦੀ ਹੈ ਫਿਰ ਦੂਜਾ ਜਿਹੜੇ ਬੱਚੇ ਸਾਡੇ ਗਰੀਬ ਲੋਕਾਂ ਦੇ ਰਾਸ਼ਨ ਕਾਰਡਾਂ 'ਚ ਨਾ ਨਹੀਂ ਹੈਗੇ ਉਹਨਾਂ ਦੇ ਹਿਸਾਬ ਨੂੰ ਦੱਸਿਆਗੇ ਵੀ ਉਹਨਾਂ ਦੇ ਨਾਮ ਪਾਏ ਜਾਣ ਕੁਝ ਬੰਦਿਆਂ ਦੇ ਰਾਸ਼ਨ ਕਾਰਡ ਗਰੀਬ ਲੋਕਾਂ ਦੇ ਕੱਟ ਗਏ ਉਹਨਾਂ ਨੂੰ ਵੀ ਸੋਲਵ ਕੀਤਾ ਜਾਵੇ ਇੱਕ ਅਸੀਂ ਰੈਵਨਿਊ ਦਾ ਸਰਪ੍ਰੀ ਜਿਹੜੇ ਨੈਸ਼ਨਲ ਹਾਈਵੇ ਤੁਸੀਂ ਕੱਢੇਗੇ ਉਹ ਉਹਨਾਂ ਦੇ ਇੰਤਕਾਲ ਨਹੀਂ ਹੋਏ ਜ਼ਿਮੀਂਦਾਰਾਂ ਦੇ ਨਾਮ ਉਹਨਾਂ ਨੂੰ ਬਹੁਤ ਪ੍ਰੋਬਲਮ ਆ ਰਹੀ ਹੈ ਕਿਉਂਕਿ ਕਬਜ਼ਾ ਜਿਹੜੀ ਕਬਜ਼ਾ ਕਿਸੇ ਦਾ ਸੀ ਉਹका ਉਹਨਾਂ ਨੇ ਪੈਸੇ ਵੀ ਚੱਕ ਲਏ ਅਰ ਉਨ੍ਹਾਂ ਕੋਲ ਕਬਜ਼ਾ ਵੀ ਨਹੀਂ ਰਿਹਾ ਬੰਦਿਆਂ ਨੇ ਕਿੰਪਾਂ ਦੇ ਵਿੱਚ ਜ਼ਿਆਦਾ ਕੰਮ ਹੁੰਦਾ ਹੈ ਸਰਕਾਰੀ ਦਫ਼ਤਰਾਂ ਦੇ ਵਿੱਚ ਜੇ ਮੈਂ ਕਹਿੰਦਾ ਵੀ ਆ ਚੀਜ਼ਾਂ ਦਫ਼ਤਰਾਂ ਵਿੱਚ ਵੀ ਸੁਣ ਲੈਣ ਮੈਂ ਤਾਂ ਦਫ਼ਤਰਾਂ ਵਿੱਚ ਵੀ ਹੋ ਜਵੇ ਫਿਰ ਤਾਂ ਇਨਾਂ ਦੀ ਲੋੜ ਨਾ ਪਵੇ ਫਿਰ ਤਾਂ ਕੈਂਪ ਦੀ ਲੋੜ ਨਾ ਪਵੇ ਜੀ ਜੇ ਉੱਥੇ ਦਫ਼ਤਰਾਂ ਵਾਲੀ ਸੁਣ ਲੈਣ ਇੱਦਾਂ ਇੱਥੇ ਤਾਂ ਤਾਂ ਹੀ ਆਪਾਂ ਦੱਸਦੇ ਆ ਨਾ ਉੱਥੇ ਉੱਥੇ ਅਸੀਂ ਜਾ ਨਹੀਂ ਸਕਦੇ ਗਰੀਬੰਦਾ ਬ Lad ਜਾ ਨਹੀਂ ਸਕਦਾ ਹੁਣ ਇੱਥੇ ਤਾਂ ਉਹਨਾਂ ਦੇ ਨਾਲ ਅਸੀਂ ਵੀ ਛੱਡ ਜਾਂਦੇ ਆਂ ਇਹ ਦੋ ਨੰਬਰ ਵੀ ਪ੍ਰੋਬਲਮਾਂ ਦੇ ਗਰੀਬ ਲੋਕ ਨੂੰ ਆਹ ਹੈ ਜੀ ਉੱਥੇ ਕੋਣ ਅਸੀਂ ਨਹੀਂ ਜਾ ਸਕਦੇ ਰੋਜ਼ ਤਾਂ ਜਾ ਨਹੀਂ ਸਕਦੇ ਕਿਸੇ ਦੇ ਨਾਲ ਠੀਕ ਹੈ ਜੀ ਹਾਂਜੀ ਹਾਂ ਕਦੇ ਨਾ ਕਦੇ ਜਦੋਂ ਮੈਂ ਕਹਿੰਦਾ ਵੀ ਹਫ਼ਤੇ ਜਿੰਨੀ ਚੱਲ ਪੰਜ ਚਾਰ ਮਹੀਨਿਆਂ ਚ ਕਿਤੇ ਇੱਕ ਵਾਰੀ ਸਾਲ ਜਦੋਂ ਡੋਕ ਕੈਂਪ ਵੀ ਲੱਗ ਜਮਾ ਨਾ ਤਾਂ ਇਹ ਗਰੀਬ ਲੋਕਾਂ ਨੂੰ ਫਾਇਦਾ ਹੋ ਜਾਂਦਾਗਾ ਵੀ ਅਸੀਂ ਉੱਥੇ ਉਹਨਾਂ ਦੀ ਪ੍ਰੋਬਲਮ ਦੱਸ ਸਕਦੇ ਹਾਂ ਹੁਣ ਹਰੇਕ ਬੰਦੇ ਨਾਲ ਤਾਂ ਅਸੀਂ ਨਹੀਂ ਜਾ ਸਕਦੇ ਇੱਥੇ ਅਸੀਂ ਕਹਿਆ ਉਹਨੇ ਪਿੰਡ ਵਾਲਿਆਂ ਨੂੰ ਵੀ ਆਜੋ ਵੀ ਤੁਹਾਡੇ ਨਾਲ ਖੜ ਕੇ ਕੰਮ ਕਰਾਵਾਂਗੇ ਅਸੀਂ ਅਸੀਂ ਇਹ ਇਹਦੀ ਸਾਡਾ ਉਹ ਹੋਏਗਾ ਜੀ ਠੀਕ ਹੈ ਜੀ ਸੋ ਜੀ